ਹਨ, ਧਨੀ ਹਨ। ਵਾਹਿਗੁਰੂ ਨੂੰ ਜੋ ਸਿਮਰਦੇ ਹਨ, ਯਾਦ ਕਰਦੇ ਹਨ, ਉਹ ਮਹਾਰਾਜ ਕਹਿੰਦੇ ਪਤਵੰਤੇ ਹਨ, ਇੱਜ਼ਤ ਵਾਲੇ ਹਨ। ਪ੍ਰਭ ਕੋ ਸਿਮਰਹਿ ਸੇ ਜਨ ਪਰਵਾਨ, ਪ੍ਰਭ ਕੋ ਸਿਮਰਹਿ ਸੇ ਪੁਰਖ ਪ੍ਰਧਾਨ। ਵਾਹਿਗੁਰੂ ਨੂੰ ਜਿਹੜੇ ਸਿਮਰਦੇ ਹਨ, ਯਾਦ ਕਰਦੇ ਹਨ, ਉਹ ਜਨ, ਉਹ ਪੁਰਖ ਤਿੰਨਾਂ ਲੋਕਾਂ ਦੇ ਵਿੱਚ ਪਰਵਾਨ ਪ੍ਰਮਾਣਿਕ ਹੁੰਦੇ ਹਨ। ਵਾਹਿਗੁਰੂ ਨੂੰ ਸਿਮਰਨ ਕਰਨ ਦੇ ਨਾਲ ਜਿਹੜੇ ਯਾਦ ਕਰਦੇ ਹਨ, ਸਿਮਰਨ ਕਰਦੇ ਹਨ, ਸਿਮਰਨ ਕਰਨ ਵਾਲੇ ਉਹ ਪੁਰਖ, ਉਹ ਮਨੁੱਖ ਪ੍ਰਧਾਨ ਹਨ, ਮੁਖੀ ਹਨ। ਆਪਾਂ ਕਹਿੰਦੇ ਆ ਪ੍ਰਧਾਨ, ਮਹਾਰਾਜ ਕਹਿੰਦੇ ਸਭ ਤੋਂ ਵੱਡੇ ਪ੍ਰਧਾਨ ਹਨ ਉਹ। ਜੋ ਹਰੀ ਵਾਹਿਗੁਰੂ ਨੂੰ ਸਿਮਰਦੇ ਹਨ, ਯਾਦ ਕਰਦੇ ਹਨ, ਉਹ ਜਨ, ਉਹ ਪੁਰਖ ਸਤ ਸੰਤੋਖ ਗੁਣਾਂ ਦੇ ਸਹਿਤ ਹੋ ਕਰਕੇ ਪ੍ਰਮਾਣਿਕ ਹੁੰਦੇ ਹਨ, ਉਹਨਾਂ ਦੇ ਵਿੱਚ ਸ਼ੁਭ ਗੁਣ ਆ ਜਾਂਦੇ ਹਨ। ਪ੍ਰਭੂ ਨੂੰ, ਵਾਹਿਗੁਰੂ ਨੂੰ ਸਿਮਰਨ ਕਰਕੇ ਕਾਮ ਕ੍ਰੋਧ ਨੂੰ ਜਿੱਤ ਕਰਕੇ ਉਹ ਲੋਕ ਪਰਲੋਕ ਦੇ ਵਿੱਚ ਮੁਖੀ ਹਨ। ਨਹੀਂ ਤਾਂ ਬੰਦਾ ਇਹਨਾਂ ਦੇ ਕਾਬੂ ਕੀਤਾ ਹੋਇਆ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਬੰਦੇ ਨੂੰ ਕਾਬੂ ਕੀਤਾ, ਆਪਣੇ ਵੱਸ ਦੇ ਵਿੱਚ ਕਾਬੂ ਕਰਕੇ ਜੋ ਮਰਜ਼ੀ ਕਰਾਈ ਜਾਂਦੇ। ਕਿਸੇ ਦੇ ਵਿੱਚ ਬਹੁਤਾ ਲੋਭ ਲਾਲਚ ਹੈ, ਉਹ ਠੱਗੀਆਂ ਮਾਰਦਾ, ਚੋਰੀਆਂ ਕਰਦਾ। ਕਿਸੇ ਦੇ ਵਿੱਚ ਬਹੁਤਾ ਕ੍ਰੋਧ ਹੈ, ਉਹ ਬੰਦੇ ਮਾਰਦਾ। ਕੋਈ ਮੋਹ ਦੇ ਵਿੱਚ ਫਸਿਆ ਹੈ, ਤੋ ਇਹਨਾਂ ਨੇ ਕਾਬੂ ਕੀਤਾ ਹੈ ਬੰਦੇ ਨੂੰ। ਪਰ ਜਿਹੜੇ ਗੁਰਮੁਖ ਪਿਆਰੇ ਨਾਮ ਜਪਦੇ, ਪ੍ਰਭੂ ਦਾ ਸਿਮਰਨ ਕਰਦੇ, ਉਹ ਇਹਨਾਂ ਨੂੰ ਕਾਮਾਦਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਕਾਬੂ ਕਰ ਲੈਂਦੇ। ਉਹ ਲੋਕ ਪਰਲੋਕ ਦੇ ਵਿੱਚ ਮੁਖੀ ਹਨ।